ਅਸੀਂ ਮੈਡੀਕਲ ਹੱਬ ਬਣਾਉਣੀ ਚਾਹੁੰਦੇ ਹਾਂ ਪੰਜਾਬ ਨੂੰ, ਇੱਥੋਂ ਦੀ ਵੀ ਇਲਾਜ ਹੋਣ, ਬਾਹਰੋਂ ਵੀ ਆ ਕੇ ਲੋਕ ਇੱਥੇ ਇਲਾਜ ਕਰਾ ਕੇ ਜਾਣ। ਉਹ ਤਾਂ ਹੋਊਗੀ ਜੇ ਇਹੋ ਜਿਹੇ ਇੰਸਟੀਚਿਊਟ ਨੂੰ ਅਸੀਂ ਸਪੋਰਟ ਕਰਾਂਗੇ, ਬਜਟ ਦੀ ਕੋਈ ਕਮੀ ਨਹੀਂ ਆਊਗੀ, ਲੇਟੈਸਟ ਮਸ਼ੀਨਾਂ ਹੋਣਗੀਆਂ। ਜੋ ਤਰੱਕੀ ਹੋ ਰਹੀ ਹੈ, ਕੱਲ ਮਸ਼ੀਨ ਜਿਹੜੀ ਬਣਾਈ ਹੋਊਗੀ ਅੱਜ ਉਹ ਪੁਰਾਣੀ ਹੋ ਗਈ ਹੋਊ, ਉਹਨੂੰ ਨਵੀਂ ਬਣਾ ਲਈ, ਲੇਟੈਸਟ ਬਣਾ ਲਈ। ਸੋ ਅਸੀਂ ਆਉਣ ਵਾਲੇ ਦੋ ਦੋ ਮਹੀਨੇ ਛੱਬੀ ਜਨਵਰੀ ਤੱਕ ਪੰਜਾਬ ਦੇ ਸਾਰੇ ਤਹਿਸੀਲ, ਜ਼ਿਲ੍ਹਾ ਜਿਹੜੇ ਹਸਪੀਟਲ ਨੇ, ਡਿਸਪੈਂਸਰੀਆਂ ਨੇ, ਇੱਕ ਵੀ ਪੰਜਾਬ ਦੀ ਇਹੋ ਜਿਹੀ ਡਿਸਪੈਂਸਰੀ ਤੇ ਹਸਪੀਟਲ ਨਹੀਂ ਹੋਊਗਾ ਜਿੱਥੇ ਐਕਸ-ਰੇ ਮਸ਼ੀਨ ਨਹੀਂ ਹੋਊਗੀ ਤੇ ਐਕਸ-ਰੇ ਨੂੰ ਚਲਾਉਣ ਵਾਲਾ ਐਕਸਪਰਟ ਨਹੀਂ ਹੋਊਗਾ। ਇੱਕ ਹੋਰ ਹੋ ਜਾਣਾ ਕਿ ਅਸੀਂ ਦਵਾਈਆਂ ਦਾ ਸਟਾਕ ਜਾਰੀ ਕਰ ਦੇਂਗੇ। ਐਸਐਮਓ ਜਿੰਨੇ ਵੀ ਸੀਐਮਓ, ਉਹ ਸਾਨੂੰ ਆਰਡਰ ਕਰਨਗੇ ਗਵਰਨਮੈਂਟ ਨੂੰ ਕਿ ਆਹ ਚਾਹੀਦੀਆਂ ਨੇ। ਇੱਕ ਸਿੰਗਲ ਦਵਾਈ ਵੀ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਪਰਚੀ ਤੇ ਲਿਖੀ ਹੋਈ ਹੈ ਪਰ ਉਹਨੂੰ ਦਵਾਈ ਨੂੰ ਲੈਣ ਵਾਸਤੇ ਹਸਪਤਾਲ ਦੇ ਬਾਹਰ ਜਾਣਾ ਪੈ ਰਿਹਾ। ਉੱਥੇ ਮਿਲੂਗੀ, ਅੰਦਰ ਹੀ ਮਿਲੂਗੀ ਦਵਾਈ ਉਹ, ਚਾਹੇ ਉਹ ਜਿਵੇਂ ਮਰਜ਼ੀ ਲੈ ਕੇ ਆਵੇ, ਚਾਹੇ ਉਹ ਮੌਕੇ ਤੇ ਆਰਡਰ ਕਰੇ, ਆਪ ਬਾਹਰੋਂ ਮੰਗਾ ਕੇ ਦੇਵੇ, ਲੇਕਿਨ ਉਹ ਮਰੀਜ਼ ਜਿਹੜਾ ਉਹ ਨਹੀਂ ਬਾਹਰ ਆਉਂਦਾ। ਜਦੋਂ ਹੀ ਬਾਹਰ ਜਾਂਦਾ ਹੈ ਉਹਦੀ ਲੁੱਟ ਹੋ ਜਾਂਦੀ ਹੈ ਬਸ। ਬਹੁਤ ਵੱਡੇ ਪੱਧਰ ਤੇ ਅਸੀਂ ਹੈਲਥ ਵਰਕਰਸ ਦੀ ਭਰਤੀ ਕਰਾਂਗੇ, ਸਟਾਫ ਨਰਸਸ ਚਾਹੀਦੇ ਨੇ ਸਾਨੂੰ, ਡਾਕਟਰਸ ਚਾਹੀਦੇ ਨੇ ਤੇ ਮੈਡੀਕਲ ਕਾਲਜ ਖੋਲ ਰਹੇ ਹਾਂ। ਇੱਕ ਦਾ ਤਾਂ ਕੱਲ ਨੂੰ ਉਦਘਾਟਨ ਹੈ ਹੁਸ਼ਿਆਰਪੁਰ ਵਿਖੇ, ਕੱਲ ਨੂੰ ਮੈਡੀਕਲ ਕਾਲਜ ਦਾ ਉਦਘਾਟਨ ਕਰ ਰਹੇ ਹਾਂ, ਪੰਜ ਸੌ ਕਰੋੜ ਰੁਪਏ ਦੀ ਲਾਗਤ ਨਾਲ ਬਣ ਰਿਹਾ। ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਜੀ, ਕੈਲੀਫੋਰਨੀਆ, ਲੰਡਨ, ਪੈਰਿਸ ਨਹੀਂ ਅਸੀਂ ਬਣਾਉਣਾ। ਸਾਨੂੰ ਤਾਂ ਸਾਡਾ ਪੰਜਾਬ ਹੀ ਮਿਲ ਜੇ ਪੁਰਾਣਾ ਬਸ, ਹੱਸਦਾ ਖੇਡਦਾ ਨੱਚਦਾ ਗਾਉਂਦਾ ਉਹ ਪੰਜਾਬ ਲੱਭਣਾ। ਉਹ ਤਾਂ ਹੋਊਗਾ ਤੰਦਰੁਸਤ ਪੰਜਾਬ ਤਾਂ ਹੋਊਗਾ ਜੇ ਸਾਡੇ ਕੋਲ ਮੈਡੀਕਲ ਫੈਸਿਲਿਟੀਆਂ ਹੋਣਗੀਆਂ, ਸਾਡੇ ਕੋਲੇ ਆਪਣੇ ਡਾਕਟਰ ਹੋਣਗੇ। ਸੋ ਜਿੰਨਾ ਤੁਸੀਂ ਡਾਕਟਰ ਸਾਹਿਬ ਨੇ ਕਿਹਾ ਕਿ ਜੋ ਵੀ ਤੁਸੀਂ ਲੇਟੈਸਟ ਇੱਥੇ ਇਕਵਿਪਮੈਂਟਸ ਚਾਹੀਦੇ ਨੇ ਜਾਂ ਤੁਸੀਂ ਕਹਿੰਦੇ ਹੋ ਸੁਪਰ ਸਪੈਸ਼ਲਿਟੀ ਹਸਪੀਟਲ ਬਣਾਉਣਾ ਚਾਹੁੰਦੇ ਹੋ, ਸਾਡੇ ਵੱਲੋਂ ਕੋਈ ਪੈਸੇ ਦੀ ਕਮੀ ਨਹੀਂ। ਨੀਅਤ ਦੀ ਕਮੀ ਹੁੰਦੀ ਹੈ ਸਰਕਾਰਾਂ 'ਚ, ਪੈਸੇ ਦੀ ਕਦੇ ਕਮੀ ਨਹੀਂ ਹੁੰਦੀ। ਅਸੀਂ ਤਾਂ ਆਮ ਲੋਕ ਹਾਂ, ਸਾਡੀਆਂ ਨੀਤਾਂ ਤਾਂ ਇਹੀ ਨੇ ਕਿ ਕਿਸੇ ਕਿਸੇ ਦੇ ਕੰਮ ਆ ਜਾਈਏ। ਔਰ ਇਹ ਨਗਰੀ ਉਹ ਹੈ, ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਜਿੱਥੇ ਲੱਖਾਂ ਲੋਕ ਰੋਜ਼ ਨਤਮਸਤਕ ਹੋਣ ਆਉਂਦੇ ਨੇ, ਲੱਖਾਂ ਲੋਕ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਵਾਉਣ ਲਈ ਇੱਥੇ ਆਉਂਦੇ ਨੇ। ਸੋ ਇਸ ਨਗਰੀ ਲਈ ਤਾਂ ਵੈਸੇ ਵੀ ਸਾਡਾ ਫਰਜ਼ ਹੀ ਹੈ ਕਿ ਸਾਡੇ ਗੁਰੂਆਂ ਦੀ, ਸਾਡੇ ਸ਼ਹੀਦਾਂ ਦੀ ਧਰਤੀ ਹੈ ਇਹ।